ਆਪਾਂ ਜੋ ਬਾਕੀ ਭਗਵੰਤ ਮਾਨ ਸਾਹਿਬ ਦੀ ਜਿਹੜੀ ਆ ਵੀਡੀਓ ਵਾਇਰਲ ਹੋਈ ਹੈ, ਉਹਦੀ ਗੱਲ ਕਰਦੇ ਹਾਂ ਵੀ ਉਹ ਵੀਡੀਓ ਦੇ ਵਿੱਚ ਕੀ ਸੱਚ ਏ, ਕੀ ਚੀਜ਼ ਆ। ਪਹਿਲੇ ਨੰਬਰ ਤੇ ਮੈਂ ਬੇਨਤੀ ਵੀ ਜਿਹੜੀ ਜਿਮਨੀ ਚੋਣ ਚੱਲਦੀ ਪਈ ਤਰਨਤਾਰਨ ਦੀ, ਮੇਰੇ ਜਿੰਨੇ ਭੈਣ ਭਰਾ ਨੇ ਉੱਥੋਂ ਦੇ ਸਾਰੇ ਨਾਲ ਜੁੜੇ ਨੇ, ਉਹਨਾਂ ਨੂੰ ਮੇਰੀ ਬੇਨਤੀ ਵੀ ਭਾਈ ਸੰਦੀਪ ਸਿੰਘ ਸਣੀ ਨੂੰ, ਵਾਰਸ ਪੰਜਾਬ ਦੀ ਜਥੇਬੰਦੀ ਭਾਈ ਅੰਮ੍ਰਿਤਪਾਲ ਪਾਰਟੀ ਨੂੰ ਵੋਟ ਪਾ ਕੇ ਕਾਮਯਾਬ ਕਰੋ, ਕਿਉਂਕਿ ਨਵੀਂ ਪਾਰਟੀ ਹੈ, ਇਹਨੂੰ ਤਿਆਰ ਕਰੋ। ਆਪਾਂ ਆਉਣ ਵਾਲੀ ਜਿਹੜੀ ਜੋ ਵੀ ਨਵੀਂ ਪਨੀਰੀ ਉਹਦਾ ਭਲਾ ਕਰਨਾ, ਗੁਰੂ ਰਾਮਦਾਸ ਕਿਰਪਾ ਕਰੇ ਤੇ ਉਹਦਾ ਆਪਾਂ ਚੰਗਾ ਭਵਿੱਖ ਵੇਖਣਾ, ਠੀਕ ਹੈ। ਅੱਜ ਹੁਣ ਆਪਾਂ ਗੱਲ ਕਰਦੇ ਹਾਂ ਭਗਵੰਤ ਮਾਨ ਸਾਹਿਬ ਦੀ ਜਿਹੜੀ ਆ ਬਣੀ, ਜਿਹੜੀ ਵੀਡੀਓ ਬਣੀ। ਪਹਿਲੀ ਤਾਂ ਮੈਂ ਇੱਕ ਗੱਲ ਕਰਨਾ ਵੀ ਜਿਸ ਬੰਦੇ ਨੇ ਵੀਡੀਓ ਵਾਇਰਲ ਕੀਤੀ ਉਹਨੇ ਮਾੜਾ ਕੀਤਾ, ਉਹਨੇ ਚੰਗਾ ਨਹੀਂ ਕੀਤਾ। ਉਹਨੇ ਭਗਵੰਤ ਮਾਨ ਦੇ ਨਾਲ ਯਾਰ ਮਾਰ ਕੀਤੀ, ਬਿਲਕੁਲ ਯਾਰ ਮਾਰ ਕੀਤੀ, ਉਹਨੇ ਚੰਗਾ ਨਹੀਂ ਕੀਤਾ, ਕਿਉਂਕਿ ਇਹ ਜੇ ਕੰਮ ਨਹੀਂ ਕਰਨਾ ਚਾਹੀਦਾ। ਸੌ ਤੁਹਾਡਾ ਦੁੱਖ ਰੰਜ ਕਈ, ਪਰ ਇੱਦਾਂ ਦੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਜੇ ਵੇਖੋ ਮੈਂ ਕਿਸੇ ਨਾਲ ਤੁਰਿਆ, ਅੱਜ ਮੈਂ ਉਹਦੀ ਕਰਾਂ, ਕੱਲ੍ਹ ਨੂੰ ਮੇਰੀ ਉਹ ਕਰੇਗਾ, ਇਹ ਕੰਮ ਨਹੀਂ ਕਰਨੇ ਚਾਹੀਦੇ। ਅੱਗੇ ਆ ਜਾਓ। ਹੁਣ ਇਹ ਆਂਹਦੇ ਨੇ ਵੀ AI ਨਾਲ ਬਣੀ। ਨਹੀਂ ਬਾਈ, AI ਨਾਲ ਨਹੀਂ ਬਣੀ, ਬਿਲਕੁਲ ਇਹ ਵੀਡੀਓ ਜਾਇਜ਼ ਆ। ਭਗਵੰਤ ਮਾਨ ਦੀ ਜਿਹੜੀਆਂ ਵੀਡੀਓ ਆਈਆਂ ਨਾ, ਉਹਦੇ ਵਿੱਚ ਕੋਈ ਗਲਤ ਵੀ ਹੈ ਨਹੀਂਗਾ ਕੋਈ। ਉਹ ਜੇ ਆਪਾਂ ਕਹੀਏ ਉਹਦੇ ਗਲਤ, ਉਹਦੇ ਵਿੱਚ ਬਾਈ ਗਲਤ ਵੀ ਹੈ ਨਹੀਂ ਕੋਈ। ਤੁਸੀਂ ਦੱਸੋ, ਮੇਰਾ ਖਿਆਲ ਉਹਦਾ 15 ਕਿ 16 ਦੇ ਵਿੱਚ ਤਲਾਕ ਹੋ ਗਿਆ ਭਗਵੰਤ ਮਾਨ ਦਾ, ਤੇ 22 ਵਿੱਚ ਸਰਕਾਰ ਬਣੀ, ਉਦੋਂ ਪਿੱਛੋਂ ਦਾ ਵਿਆਹ ਹੋਇਆ, ਤੇ ਓਨਾ ਚਿਰ ਬਈ ਉਹ ਭਗਤ ਤੇ ਹਣੀ ਵੀ ਬੈਠਾ ਰਿਹਾ। ਬਾਕੀ ਉਹਦੀ ਭਗਵੰਤ ਮਾਨ ਦੀ ਸਾਲੀ ਨੂੰ ਉਦੋਂ ਸਾਰੀਆਂ ਗੱਲਾਂ ਕੀਤੀਆਂ ਸੀ ਵੀ ਭਗਵੰਤ ਮਾਨ ਕੀ ਕੀ ਕਰਤੂਤਾਂ ਕਰਦਾ ਰਿਹਾ। ਬਾਕੀ ਜਿਹੜਾ ਇਹ ਆ ਬੰਦਾ ਨਾ, ਜਿਹੜੇ ਬੰਦੇ ਨੇ ਵੀਡੀਓ ਵਾਇਰਲ ਕੀਤੀ, ਇਸ ਬੰਦੇ ਦੀ ਮੈਂ ਇੱਕ ਇੰਟਰਵਿਊ ਸੁਣੀ ਸੀ ਇਹ ਤੋਂ ਪਹਿਲੋਂ। ਇਸ ਬੰਦੇ ਨੇ ਇਹ ਗੱਲ ਉਦੋਂ ਹੀ ਕਹੀ ਸੀ ਵੀ ਭਗਵੰਤ ਮਾਨ ਦਾ ਮੇਰੇ ਕੋਲੇ ਬੜਾ ਕੁਝ ਪਿਆ ਹੈ, ਮੇਰੇ ਕੋਲ ਉਹ ਵੀਡੀਓ ਪਈਆਂ ਨੇ ਜਿਹੜੀਆਂ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਵਾਇਰਲ ਕਰਾਂਗਾ ਕਿਸੇ ਦਿਨ, ਤੇ ਉਹ ਗੱਲ ਵਾਕਿਆ ਉਹਨੇ ਵਾਇਰਲ ਕਰ ਦਿੱਤੀਆਂ ਨੇ। ਬਾਕੀ ਇਹ ਵੀਡੀਓ ਬਿਲਕੁਲ ਫੇਕ ਨਹੀਂ ਹੈਗੀ, ਵੀਡੀਓ ਅਸਲ ਨੇ। ਅਜੇ ਹੁਣ ਉਦੋਂ ਪਿੱਛੇ ਵੀਡੀਓ ਹੋਰ ਆਉਣਗੀਆਂ। ਉਹਨੇ ਅੱਜ ਕਹਿਤਾ, ਮੈਂ ਜੋ ਉਹਦੀ ਸੁਣਦਾ ਪਿਆ ਸੀ, 7 ਵੀਡੀਓ ਉਹਨੇ ਦੱਸਿਆ ਹੈ ਧੂਰ ਨੇ, ਕੇਜਰੀਵਾਲ ਦੀਆਂ ਵੀ 2 ਕਿ 3 ਦੀਆਂ ਦੱਸੀਆਂ ਉਹਨੇ। ਪਰ ਅਸਲ ਪਤਾ ਕੀ ਗੱਲ ਹੈ, ਜਿਹੜੀ ਭਗਵੰਤ ਮਾਨ ਦੀਆਂ ਵੀਡੀਓ ਨਾ, ਇਹ ਉਦੋਂ ਭਗਵੰਤ ਮਾਨ ਨਾ ਦਾ ਐਮਪੀ ਸੀ ਨਾ ਐਮਐਲਏ ਸੀ, ਉਦੋਂ ਆਮ ਬੰਦਾ ਸੀ ਇਹ, ਜਦੋਂ ਦੀ ਇਹ ਵੀਡੀਓ ਨੇ। ਤੇ ਜੋ ਉਹਦੇ ਨੇ ਉਹ ਕੁਝ ਕਰ ਵੀ ਲਿਆ ਤੇ ਕੋਈ ਨਹੀਂ ਖਾਸ ਗੱਲ ਵੀ ਕੋਈ, ਕਿਉਂਕਿ ਮੁੰਡਾ ਸੀ, ਘਰ ਦੀ ਨੂੰ ਉਹਨੇ ਤਲਾਕ ਦੇ ਦਿੱਤਾ, ਬਾਕੀ ਉਹਨੂੰ ਪੈਸੇ ਬਣਦੇ, ਜਦੋਂ ਬੰਦੇ ਨੂੰ ਪੈਸੇ ਬਣ, ਸ਼ਰਾਬੜ ਕਬਾਬੜ ਬੰਦਾ ਸੀ, ਸਮਝ ਗਏ ਗੱਲ? ਸ਼ਰਾਬੜ ਕਬਾਬੜ ਬੰਦਾ ਸੀ ਤੇ ਉਦੋਂ ਇਹ ਕਰਤੂਤਾਂ ਜਿਹੀਆਂ ਕਰਦਾ ਰਿਹਾ। ਹੁਣ ਉਹ ਕਰਤੂਤਾਂ ਜਿਹੜੀਆਂ ਨੇ, ਹੁਣ ਬਣ ਗਿਆ ਮੁੱਖ ਮੰਤਰੀ, ਹੁਣ ਲੋਕ ਉਹ ਜੱਗ ਜ਼ਾਹਰ ਕਰਦੇ ਪਏ ਨੇ। ਅਜੇ ਜਿਹੜੀਆਂ ਸੱਤ ਵੀਡੀਓ ਨੇ ਦੱਸੀਆਂ ਨੇ, ਉਹ ਵੀ ਆ ਜਾਣੀਆਂ ਨੇ, ਉਹ ਇਦੋਂ ਵੀ ਵੇਖਣ ਦੇ ਲਾਇਕ ਨਹੀਂ ਹੈਗੀਆਂ ਉਹ ਵੀਡੀਓ। ਇਹਦਾ ਵੀਡੀਓ ਚਲੋ ਵੇਖੋ, ਇੱਕ ਥਾਂ ਤੇ ਆਉਂਦਾ ਪਿਆ, ਪੈਂਟ ਲਾਹੁੰਦਾ ਪਿਆ ਤੇ ਉਹ ਗੋਰੀ ਦੇ ਨਾਲ ਬੈੱਡ ਤੇ ਪੈ ਜਾਂਦਾ, ਦੂਜੇ ਥਾਂ ਤੇ ਪੈ ਗਏ ਤੇ ਗਲਾਸੀ ਖੜਕਾਉਂਦਾ ਪਿਆ। ਉਹ ਵੀਡੀਓ ਕਿਹੜੀ ਖਾਸ ਨਹੀਂ, ਕੋਈ ਗੱਲ ਏਡੀ ਹੈਗੀ, ਉਹ ਤਾਂ ਚਲੋ ਕੋਈ ਏਡੀ ਗੱਲ ਨਹੀਂ, ਕਿਉਂਕਿ ਐਕਟਰ ਹੀ ਯਾਰ, ਅਕਸਰ ਸੋਸ਼ਲ ਮੀਡੀਆ ਤੇ ਇਹਦੀਆਂ ਉਦੋਂ ਕਿੰਨੀਆਂ ਆਪਾਂ ਵੀਡੀਓ ਸੁਣਦੇ ਹੁੰਦੇ ਹਾਂ, ਹਾਸੇ ਮਜ਼ਾਕ ਵਾਲੀਆਂ, ਠੀਕ ਨਹੀਂ? ਐਕਟਰ ਰਿਹਾ ਭਗਵੰਤ ਮਾਨ ਵੀ, ਤੇ ਐਕਟਰਾਂ ਵਾਸਤੇ ਇਹ ਗੱਲ ਨਾਰਮਲ ਹੈ, ਕੋਈ ਏਡੀ ਵੱਡੀ ਗੱਲ ਨਹੀਂ ਹੁੰਦੀ ਇਹਨਾਂ ਵਾਸਤੇ, ਐਕਟਰਾਂ ਵਾਸਤੇ। ਇਹ ਗੱਲ ਸਿਰਫ ਉਹਦੇ ਲਈ ਹੁੰਦੀ ਜਦੋਂ ਬੰਦਾ ਕੋਈ ਮੋਹਤਬਰ ਬਣ ਜਾਂਦਾ, ਜਿਵੇਂ ਹੁਣ ਮੁੱਖ ਮੰਤਰੀ, ਜੇ ਹੁਣ ਇਹਦੀ ਵੀਡੀਓ ਵਾਇਰਲ ਹੋਵੇ, ਗੱਲ ਮਾੜੀ ਏ। ਪਰ ਜਿਹੜੀਆਂ ਹੁਣ ਦੂਜੀਆਂ ਵਿਰੋਧੀ ਪਾਰਟੀਆਂ, ਬੀਜੇਪੀ ਪਾਰਟੀ ਇਹ ਗੱਲ ਵੀ ਕਰਦੀ, ਬੀਜੇਪੀ ਦੇ ਕਿੰਨੇ ਬੰਦੇ ਜਿਹੜੇ ਮੰਤਰੀ ਐਮਐਲਏ ਫੜੀਜ ਗਏ ਨੇ। ਹੋਰ ਕੀ, ਪ੍ਰਧਾਨ ਮੰਤਰੀ ਨੇ ਕੰਗਣਾ ਰਣੌਤ ਨੇ ਆਪਦੇ ਮੂੰਹੋਂ ਕਿਹਾ ਮੇਰੇ ਨਾਲ ਬਲਾਤਕਾਰ ਕਰਤਾ ਪ੍ਰਧਾਨ ਮੰਤਰੀ ਨੇ। ਤੇ ਬੀਜੇਪੀ ਦੇ ਕਿੰਨੇ ਨੰਗੇ ਧੜੰਗੇ ਫੜੀਚੇ ਨੇ, ਤੁਹਾਡੇ ਸਾਹਮਣੇ ਫੜੀਚੇ ਨੇ। ਇੱਕ ਬੀਜੇਪੀ ਦਾ ਜਿਹੜਾ ਬਗਾਨੀ ਜਨਾਨੀ ਨਾਲ ਲੱਗਾ ਖੜਾ ਤੇ ਉੱਤੋਂ ਛਾਲ ਮਾਰੀ, ਉਹਦੀ ਲੱਤ ਟੁੱਟ ਗਈ ਸੀ। ਉਹ ਵੀਡੀਓ ਕਿੰਨੀ ਵਾਇਰਲ ਹੋਈ ਸੀ, ਵੇਖੀ ਸੀ? ਵੇਖੀ ਸੀ ਉਹ ਸਾਰਿਆਂ ਨੇ, ਠੀਕ ਹੈ। ਤੇ ਇਹ ਵਿਰੋਧੀ ਧਿਰਾਂ। ਹੁਣ ਦੂਜੀ ਆ ਜਾਓ ਅਕਾਲੀ ਪਾਰਟੀ ਦੀ। ਅਕਾਲੀ ਪਾਰਟੀ ਦੇ ਰੰਗ ਰੰਗਲੀਆਂ ਵੀਡੀਓ, ਸੁੱਚੇ ਲੰਗਾਹ ਦੀ, ਸੁੱਚਾ ਸਿੰਘ ਲੰਗਾਹ ਦੀ ਹੂ ਬਹੂ ਨੰਗ ਧੜੰਗੇ ਦੀ ਵੀਡੀਓ ਵੇਖੀ ਤੁਹਾਂ? ਲੀੜੇ ਲਾਹੁੰਦਿਆਂ ਵੇਖਿਆ, ਪੱਗ ਲਾਹੁੰਦਿਆਂ ਵੇਖਿਆ, ਕਛਹਿਰਾ ਲਾਹੁੰਦਿਆਂ ਵੇਖਿਆ, ਮੂੰਹ ਚ ਪਾਉਂਦਿਆਂ ਵੇਖਿਆ, ਉੱਤੇ ਚੜ੍ਹਿਆ ਵੇਖਿਆ, ਸਾਰਾ ਕੁਝ ਵੇਖਿਆ ਨਾ ਆਪਾਂ। ਤੇ ਉਹ ਉਦੋਂ ਕੀ ਸੀ? ਉਦੋਂ ਅਹੁਦਾ ਸੀ ਸੁੱਚੇ ਲੰਗਾਹ ਦੇ ਕੋਲੇ। ਤੇ ਇਹ ਭਗਵੰਤ ਮਾਨ ਦੀ ਤੇ ਜਿਹੜੀਆਂ ਵੀਡੀਓ ਨਾ, ਇਹ ਬਈ ਪਹਿਲੀਆਂ ਨੇ, ਉਦੋਂ ਇਹ ਕੋਈ ਮੰਤਰੀ ਨਹੀਂ ਸੀ, ਐਮਐਲਏ ਕੁਝ ਵੀ ਨਹੀਂ ਸੀ ਹੈਗਾ ਇਹ। ਬਾਕੀ ਏਆਈ ਨਾਲ ਨਹੀਂ ਬਣੀਆਂ, ਇਹ ਬਿਲਕੁਲ ਵੀਡੀਓ ਸਹੀ ਨੇ, ਪਰ ਇਹ ਸਹੀ ਨੇ, ਪਰ ਇਹ ਮਤਲਬ ਇਹਦੇ ਵਿੱਚ ਕੋਈ ਗੁਨਾਹ ਨਹੀਂ ਇਹਨੇ ਕੀਤਾ ਹੈਗਾ। ਇਹ ਅਸੀਂ ਵੀ ਆਹਨੇ ਆਂ, ਕਿਉਂਕਿ ਉਦੋਂ ਜਦੋਂ ਯਾਰ ਕੋਈ ਬੰਦਾ ਚੀਜ਼ ਅਹੁਦਾ ਹੀ ਕੋਈ ਨਹੀਂ, ਰੈਂਕ ਕੋਈ ਨਹੀਂ, ਤੇ ਉਦੋਂ ਜੋ ਮਰਜ਼ੀ ਕਰ ਸਕਦਾ। ਉਦੋਂ ਐਕਟਰ ਸੀ ਯਾਰ, ਜਿੰਨੀਆਂ ਮਰਜ਼ੀ ਗੋਰੀਆਂ ਨਾਲ ਮੇਮਾਂ ਨਾਲ ਸੌਂ ਜੇ, ਕਿਸੇ ਨੂੰ ਕੀ ਤੰਗੀ। ਬਾਕੀ ਵਿਰੋਧੀ ਧਿਰਾਂ ਨੇ ਜਿਹੜੀਆਂ, ਉਹਨਾਂ ਨੂੰ ਲੱਭ, ਹੁਣ ਕਟਾਰੂ ਚੱਕ ਦੀ ਵੀਡੀਓ ਵਾਇਰਲ ਹੋਈ ਸੀ, ਉਹ ਕੀ ਹੋਇਆ ਸੀ? ਉਹ ਜਿਹੜਾ ਪਠਾਨ ਮਾਜਰਾ, ਉਹਦੀ ਘਰ ਦੀ ਨੇ ਦੂਜੀ ਨੇ ਕੀਤੀ ਵੀਡੀਓ ਵਾਇਰਲ, ਉਹਦਾ ਨੰਗ ਧੜੰਗਿਆਂ ਦੀ ਹੋਈਆਂ ਸੀ ਨਾ। ਭਗਵੰਤ ਮਾਨ ਦੀ ਨੰਗ ਧੜੰਗੇ ਦੀ ਵੀਡੀਓ ਨਹੀਂ ਵਾਇਰਲ ਹੈਗੀ ਕੋਈ ਵੀ।
ਆ ਜੇ ਤੇ ਗੱਲ ਕਹਿ ਨਹੀਂ ਸਕਦੇ। ਬਾਕੀ ਇਹ ਬੰਦੇ ਨੇ ਪਾ ਦੇਣੀਆਂ ਇਹਦੇ ਕੋਲੇ, ਉਹਨੇ ਵੀ ਸੱਤ ਵੀਡੀਓ ਨੇ ਮੇਰੇ ਕੋਲੇ, ਤੁਹਾਨੂੰ ਕੰਡਾਂ ਦਿਸਣਗੀਆਂ ਨੰਗੀਆਂ। ਤੇ ਬਾਕੀ ਉਹਨੇ ਕਿਹਾ ਵੀ ਮੈਂ ਲਾਈਵ, ਲੋਕ ਆਂਹਦੇ ਨਾ ਵੀ AI ਨਾਲ ਬਣੀ, ਮੈਂ ਲਾਈਵ ਉਹ ਜਨਾਨੀਆਂ ਨੂੰ ਸੱਦਾਂਗਾ, ਸੱਦ ਕੇ ਸਾਹਮਣੇ ਵੀ ਆਹ ਬੰਦਾ ਕੌਣ ਹੈ ਕੀ। ਹਾਂ, ਉਹ ਬਿਲਕੁਲ ਸਹੀ ਹੈ, ਜਰਮਨ ਚ ਗਿਆ ਹੋਣਾ ਕਿਤੇ, ਉਧਰ ਵੀਡੀਓ ਵਾਡੀਓ ਬਣਾਉਂਦਾ ਫਿਰਦਾ, ਉਧਰ ਗਿਆ ਹੋਣਾ, ਗੋਰੀਆਂ ਨਾਲ ਬੈਠਾ, ਪੀਤੀ ਖਾਧੀ ਹੋਣੀ ਤੇ ਕੁਛ ਕਰ ਲਿਆ ਹੋਣਾ, ਇਹ ਮੰਨਣਯੋਗ ਗੱਲ ਹੈ। ਕਿਉਂਕਿ ਇਹ ਗੱਲ ਇਹਨਾਂ ਐਕਟਰਾਂ ਵਾਸਤੇ ਨਾਰਮਲ ਹੀ ਹੁੰਦੀ, ਬੇਗਾਨੀ ਜਨਾਨੀ ਨਾਲ ਖੇਹ ਖਾਣੀ ਇਹਨਾਂ ਨੂੰ ਕੋਈ ਖਾਸ ਸ਼ਰਮ ਹਯਾ ਨਹੀਂ ਹੁੰਦੀ। ਨਾਲੇ ਇਹਦਾ ਯਾਰ ਖਾਸ ਕਰਕੇ ਨਾਲੇ ਦਾ ਬੋਂਡੀ ਸੀ ਭਗਵੰਤ ਮਾਨ, ਉਹਦੀ ਸਾਲੀ ਨੇ ਵੀ ਇਹ ਗੱਲ ਕਹੀ ਵੀ ਘਰੇ ਨਹੀਂ ਸੀ ਤੇ ਬਾਹਰ ਧੱਕੇ ਖਾਂਦਾ ਫਿਰਦਾ ਸੀ ਮੋਟਰਾਂ ਤੇ, ਕਦੇ ਕਿਤੇ, ਕਦੇ ਕਿਤੇ ਨੇ ਫੜਿਆ ਜਾਣਾ, ਕਦੇ ਕਿਤੇ ਫੜਿਆ ਜਾਣਾ। ਉਹਨਾਂ ਦੀ ਸਾਲੀ ਨੇ ਸਾਰੇ ਭਾਂਡੇ ਭੰਨੇ ਨੇ ਭਗਵੰਤ ਮਾਨ ਦੀ ਨੇ। ਪਰ ਉਹਨਾਂ ਜਿਹੜੀਆਂ ਵਿਰੋਧੀ ਪਾਰਟੀਆਂ ਗੱਲਾਂ ਕਰਦੀਆਂ ਨਾ, ਹਾਂ ਜੇ ਉਹਨੇ ਹੁਣ ਕੀਤਾ ਕੋਈ ਤੇ ਫੇਰ ਅਸੀਂ ਉਹਦਾ ਤਾਅ ਪੂਰਾ ਲਾਈਏ। ਪਰ ਹੁਣ ਉਹਨੇ ਕੋਈ ਮੁੱਖ ਮੰਤਰੀ ਬਣ ਕੇ ਜਾਂ ਐਮਪੀ ਬਣ ਕੇ ਜਾਂ ਐਮਐਲਏ ਬਣ ਕੇ ਕੋਈ ਗਲਤ ਜਿਹਾ ਕੰਮ ਨਹੀਂ ਕੀਤਾ। ਬਾਕੀ ਵਿਰੋਧੀ ਧਿਰਾਂ ਤਾਂ ਚਲੋ ਇਹ ਕਰਦੀਆਂ ਹੀ ਹੁੰਦੀਆਂ ਨੇ, ਕਿਉਂਕਿ ਉਹਨਾਂ ਨੂੰ ਤਾਂ ਇੱਦਾਂ ਹੀ ਹੈ ਵੀ ਇਹ ਕਿਉਂ ਬਣ ਗਿਆ ਭਗਵੰਤ, ਕਿਉਂ ਬਣ ਗਿਆ, ਕਿੰਨਾ ਮੱਚਦੇ ਸੀ। ਹੁਣ ਭਾਈ ਅੰਮ੍ਰਿਤਪਾਲ ਤੋਂ ਕਿੰਨਾ ਮੱਚੀ ਜਾਂਦੇ ਨੇ। ਇਸ ਕਰਕੇ ਇਹ ਜੀ, ਇਹ ਨਾ ਟੈਨਸ਼ਨ ਲਿਆ ਕਰੋ। ਤੇ ਬਾਕੀ ਇਹ ਬੇਸ਼ਰਮੀ ਵਾਲੀ ਗੱਲ ਹੈ, ਜਿਹੜਾ ਬੰਦਾ ਵੀ ਇਦਾਂ ਦੀਆਂ ਵੀਡੀਓ ਵਾਇਰਲ ਕਰਦਾ ਨਾ, ਉਹਨੂੰ ਸ਼ਰਮ ਹੋਣੀ ਚਾਹੀਦੀ ਮਾੜੀ ਮੋਟੀ। ਕਦੇ ਵੀ ਇਦਾਂ ਦਾ ਖੱਚ ਕੰਮ ਨਹੀਂ ਕਰਨਾ ਚਾਹੀਦਾ। ਖੱਚ ਬੰਦੇ ਦਾ ਕੰਮ ਆ ਜਿਹੜੀ ਇਦਾਂ ਵੀਡੀਓ ਵਾਇਰਲ ਕਰਨੀ ਚਾਹੀਦੀ। ਵੀ ਜੇ ਕੋਈ ਬੰਦਾ ਕਿਸੇ ਦੇ ਸਾਹਮਣੇ ਕਿਸੇ ਕੁਛ ਕਰ ਲਿਆ ਤੇ ਉਹਦੀ ਮੁੜ ਕੇ ਵੀਡੀਓ ਵਾਇਰਲ ਕਰ ਦਿਓ, ਇਹ ਖੱਚ ਬੰਦੇ ਦਾ ਕੰਮ ਆ। ਜਿਹੜਾ ਅਸਲ ਆਪਦਾ ਬੰਦਾ ਪਿਓ ਦਾ ਨਾ, ਉਹ ਕਦੇ ਵੀ ਇਦਾਂ ਦੀ ਗੱਲ ਨਹੀਂ ਕਰੇਗਾ। ਉਹ ਦੁਸ਼ਮਣ ਦੀ ਵੀਡੀਓ ਵਾਇਰਲ ਨਹੀਂ ਕਰੇਗਾ ਇਦਾਂ ਦੀ। ਸ਼ਰਮ ਕਰਦਾ ਅਗਲਾ, ਮੈਂ ਯਾਰ ਕਿਉਂ, ਬੇਸ਼ਰਮੀ ਉਨੀ ਹੁੰਦੀ। ਬਾਕੀ ਉਹ ਬੰਦੇ ਨੇ ਕਿਹਾ ਮੈਂ ਐਤਵਾਰ ਲਾਈਵ ਚਲਾਵਾਂਗਾ ਤੇ ਲਾਈਵ ਵੇਖ ਲਿਆ ਜੀ ਸਾਰਾ। AI ਨਾਲ ਕੋਈ ਨਹੀਂ ਬਣੀ ਬੁਣੀ ਹੈਗੀ ਵੀਡੀਓ, ਅਸਲ ਹੈ ਸੱਚ, ਇਹ ਝੂਠ ਨਹੀਂ ਹੈਗਾ। ਪਰ ਇਹ ਹੈਗੀ ਉਹਦੀ ਬੜੀ ਬੜੀ ਪੁਰਾਣੀ ਹੈ, ਹੁਣ ਦੀ ਨਹੀਂ ਹੈਗੀ। ਜਦੋਂ ਮੰਤਰੀ ਨਹੀਂ ਸੀ ਕੋਈ ਉਦੋਂ ਦੀ। ਤੇ ਹੁਣ ਸ਼ੇਅਰ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ BK TV channel ਨੂੰ। ਜਿਉਂਦੇ ਵਸਦੇ ਰਹੋ।